ਤੇ ਹੁਣ ਇੱਧਰ ਦੀ ਆਹ ਗੇਟ ਰੱਖਿਆ ਹੋਇਆ ਮੰਦਰ ਦੀ, ਇੱਧਰ ਆ ਜਾਓ ਜੀ। ਬਹੁਤ ਵੱਡਾ, ਯਾਨੀ ਕਿ ਇਹ ਉਹੀ ਸ਼ਹਿਰ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ। ਉਹ ਦੋ ਜਲਾਦ ਇੱਥੇ ਦੇ ਸੀਗੇ, ਪਰ ਤੁਹਾਨੂੰ ਉਸ ਟਾਈਮ ਦਾ ਜੋ ਕੁਝ ਬਚਿਆ ਹੋਇਆ ਉਹ ਦਿਖਾਉਂਦੇ ਆ। ਸਮਾਣੇ ਦੀਆਂ ਭੀੜੀਆਂ ਤੇ ਤੰਗ ਗਲੀਆਂ, ਗੇਟ ਲੱਗਦਾ ਸੀ ਸਾਰੇ ਸਮਾਣੇ ਨੂੰ ਬਿਲਕੁਲ ਬੰਦ ਕਰਕੇ ਮੁਗਲ ਪਠਾਨ ਅੰਦਰ ਬਹਿ ਗਏ ਸੀਗੇ ਕਿ ਕੁਛ ਨਾ ਕੁਛ ਇੱਥੋਂ ਕੱਢਣ ਦੀ, ਯਾਨੀ ਕਿ ਵੀ ਜਿਹੜਾ ਕੁਛ ਪੁਰਾਣਾ ਆ, ਪੁਰਾਣਾ ਹੀ ਉਸੇ ਵਕਤ ਦਾ ਹੈ। ਇੱਥੋਂ ਕੁਛ ਨਾ ਕੁਛ ਵੀ ਕੋਈ ਖਜ਼ਾਨਾ ਨਿਕਲਿਆ ਵੇ, ਹੋ ਵੀ ਸਕਦਾ ਹੈ।
ਹਾਂ, ਉਹ ਬਦਲਾ ਲਿਆ ਸਾਹਿਬਜ਼ਾਦਿਆਂ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਤੇ ਇੱਥੇ ਆ ਜਿਹੜਾ ਕਿਲਾ ਨੁਮਾ ਜਿਹੜੀ ਇਮਾਰਤ ਬਚੀ ਹੈ, ਇਹਦੇ ਵਿੱਚ ਆ ਕੁਝ ਕਬਰਾਂ ਵੀ ਬਣੀਆਂ ਨੇ, ਵਾਸਤੇ ਵੀ ਆਉਂਦੇ ਨੇ।
ਜਿਵੇਂ ਕਹਿੰਦੇ ਨੇ ਬਾਬਾ ਇੱਟ ਨਾਲ ਇੱਟ ਖੜਕਾਈ ਆ, ਇੱਟਾਂ ਖਿੰਡੀਆਂ ਹੀ ਪਈਆਂ ਨੇ।
ਸਾਰੀਆਂ ਉਵੇਂ ਖਿੰਡੀਆਂ ਪਈਆਂ ਨੇ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਇੱਥੇ
ਇੱਟ ਨਾਲ ਇੱਟ ਖੜਕਾਈ ਸੀ। ਸਮਾਣੇ ਦੇ ਜਲਾਦ ਜੇ ਕਹਿ ਦਈਏ ਇੱਥੇ ਰਹਿੰਦੇ ਹੁੰਦੇ ਸੀ। ਆ ਉਹਨਾਂ ਦੀ ਰਹਿائش ਜਾਂ ਕਹਿ ਦਈਏ ਉਹਨਾਂ ਦਾ ਉਹ ਸੀਗਾ ਇਹ ਜਲਾਦਾਂ ਦਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਮਾਣੇ ਸ਼ਹਿਰ ਦੇ ਵਿੱਚ ਖੜੇ ਹਾਂ। ਪਹਿਲਾਂ ਇਹਦਾ ਨਾਮ ਇਮਾਮਗੜ੍ਹ ਹੁੰਦਾ ਸੀ। ਜਦੋਂ ਗਿਆਰਾਂ ਸੌ ਬਾਨਵੇਂ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਦੀ ਹਾਰ ਹੋ ਗਈ ਤਾਂ ਮੁਹੰਮਦ ਗਜ਼ਨੀ ਨੇ ਗਿਆਰਾਂ ਸੌ ਬਾਨਵੇਂ ਚ ਇੱਥੇ ਪਹਿਲੀ ਵਾਰੀ ਕਬਜ਼ਾ ਕਰਿਆ ਸੀ ਸਮਾਣੇ ਤੇ। ਤੇ ਅੱਜ ਸਮਾਣੇ ਦਾ ਜੋ ਬਚਿਆ ਖੁਚਿਆ ਇੱਕ ਇਹਨੂੰ ਮਸਜਿਦ ਕਹਿ ਸਕਦੇ ਹਾਂ ਜਾਂ ਕਿਲੇ ਦਾ ਹਿੱਸਾ ਕਹਿ ਸਕਦੇ ਹਾਂ, ਜਿੰਨਾ ਵੀ ਬਚਿਆ ਹੈ, ਉਰੇ ਜੇ ਕਹਿ ਦਈਏ ਵੀ ਪੱਟ ਪਟਈਆ ਵੀ ਹੁੰਦਾ ਹੈ, ਕੋਈ ਆ ਕੇ ਰਾਤ ਬਰਾਤੇ ਕਿਸੇ ਨੂੰ ਖਜ਼ਾਨੇ ਦਾ ਸ਼ੱਕ ਹੁੰਦਾ ਹੋਰ, ਉਹ ਵੀ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਕੁਝ ਨਿਸ਼ਾਨੀਆਂ ਉਹਦੀਆਂ ਬਚੀਆਂ ਪਈਆਂ ਜੀ। ਤੇ ਹੁਣ ਇੱਧਰ ਦੀ ਆਹ ਗੇਟ ਰੱਖਿਆ ਹੋਇਆ ਮੰਦਰ ਦੀ, ਇੱਧਰ ਆ ਜਾਓ ਜੀ। ਬਹੁਤ ਵੱਡਾ, ਯਾਨੀ ਕਿ ਇਹ ਉਹੀ ਸ਼ਹਿਰ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਸੀ। ਉਹ ਦੋ ਜਲਾਦ ਇੱਥੇ ਦੇ ਸੀਗੇ, ਪਰ ਤੁਹਾਨੂੰ ਉਸ ਟਾਈਮ ਦਾ ਜੋ ਕੁਝ ਬਚਿਆ ਹੋਇਆ ਉਹ ਦਿਖਾਉਂਦੇ ਆ। ਸਮਾਣੇ ਦੀਆਂ ਭੀੜੀਆਂ ਤੇ ਤੰਗ ਗਲੀਆਂ, ਗੇਟ ਲੱਗਦਾ ਸੀ ਸਾਰੇ ਸਮਾਣੇ ਨੂੰ ਬਿਲਕੁਲ ਬੰਦ ਕਰਕੇ ਮੁਗਲ ਪਠਾਨ ਅੰਦਰ ਬਹਿ ਗਏ ਸੀਗੇ। ਖੁਦਾਈ ਵੀ ਕਰੀ ਹੋਈ ਆ ਉਰੇ ਦਬਿਆ। ਦੇਖ ਲਓ ਵੀ ਇਹ ਛੱਡ ਕੇ ਮੁਗਲ ਵੀ ਆ ਕੇ ਬਾਗੇ ਉਰੇ, ਅੰਗਰੇਜ਼ ਵੀ ਆ ਕੇ ਬਾਗੇ ਉਰੇ, ਦੁਨੀਆ ਆ ਕੇ ਜਾਈ ਜਾਂਦੀ ਹੈ ਤੇ ਨਿਸ਼ਾਨੀਆਂ ਆਪਦੀਆਂ ਛੱਡੀ ਜਾਂਦੀ ਹੈ। ਲੋਹੇ ਦਾ ਟੋਪ ਜਿਹੜਾ ਸਿਰ ਤੇ ਲੈਂਦੇ ਸੀਗੇ ਜਦੋਂ ਮੁਗਲ ਲੜਦੇ ਸੀ, ਉਹ ਟੋਪ ਇੱਥੇ ਦੀ ਜਲਾਦ ਸੀ। ਜਦੋਂ ਗੁਰੂ ਤੇਗ ਬਹਾਦਰ ਦਿੱਲੀ ਚਾਂਦਨੀ ਚੌਂਕ 'ਚ ਸ਼ਹੀਦ ਹੋਏ ਸੀ, ਸੀਸ ਕੱਟਣ ਵਾਲੇ ਜਲਾਦ ਵੀ ਇੱਥੋਂ ਦੀ ਸੀ। ਆ ਤੁਹਾਨੂੰ ਵੱ- ਵੱਡਾ ਉਹ ਦਿਖਾਉਂਦੇ ਆ ਉਰੇ ਪੁਰਾਣਾ, ਉੱਪਰ ਚੜ੍ਹ ਕੇ ਖੇਤਾਂ 'ਚ ਆ ਗਿਆ ਹੁਣ ਤਾਂ ਇਹ। ਪਹਿਲਾਂ ਬਹੁਤ ਵੱਡਾ ਸ਼ਹਿਰ ਹੁੰਦਾ ਸੀ, ਜਿਵੇਂ ਸਰਹੰਦ ਸੀ, ਸਰਹੰਦ ਤੋਂ ਬਾਅਦ ਸਮਾਣਾ ਵੀ ਬਹੁਤ ਵੱਡਾ ਸ਼ਹਿਰ ਸੀ। ਆਹ ਦੇਖੋ ਕੁਝ ਬਚਿਆ ਹੋਇਆ ਇਹਦਾ ਉਹ ਸਿਸਟਮ ਬਹੁਤ ਉੱਚਾ ਹੈ। ਦੇਖੋ, ਬਹੁਤ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਸੀ ਇਹ ਬਣਿਆ। ਇਹ ਵੀ ਉੱਚੀ ਤੀ ਜਗ੍ਹਾ, ਤਾਲੇ ਦਾਲੇ ਮਿੱਟੀਆਂ ਚੱਕੀ ਗਈਆਂ। ਪਹਿਲਾਂ ਦੇਖ ਲਓ ਵੀ ਕਿੰਨਾ ਉੱਚਾ ਸਿਸਟਮ ਸੀਗਾ। ਮੇਰੇ ਨਾਲ ਦਾ ਬੰਦਾ ਤਾਂ ਡਰਦਾ ਉੱਧਰ ਹੀ ਮੁੜ ਗਿਆ, ਡਰੇ ਡਰਦਾ ਇੱਧਰ ਆਈ ਨਹੀਂ। ਆਹ ਦੇਖੋ, ਆਹ ਫਰਸ਼ ਲੱਗਿਆ ਹੋਇਆ ਉਸ ਟਾਈਮ ਦਾ। ਦੇਖੋ ਉਰੇ ਹੁਣ ਪਰਿੰਦਾ ਵੀ ਨਹੀਂ ਆਉਂਦਾ। ਅਸੀਂ ਆਏ ਆ, ਨਾਲ ਵਾਲੇ ਬਜ਼ੁਰਗ ਕਹਿੰਦੇ ਅਸੀਂ ਨਹੀਂ ਆਉਂਦੇ। ਆਹ ਖੜਾ ਹੈਗਾ ਸਮਾਣੇ ਦੇ ਵਿੱਚ ਹੈ ਜੀ ਇਹ। ਹਾਂ ਦੇਖੋ ਦੇਖੋ ਗਰਮੀ ਵੀ ਬਹੁਤ ਹੈ ਤੇ ਤੁਹਾਨੂੰ ਪੂਰਾ ਵਿਖਾਉਣ ਦੀ ਕੋਸ਼ਿਸ਼ ਕਰਦੇ ਆ।
ਦੇਖੋ ਜੀ ਤਸਵੀਰਾਂ। ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਜਦੋਂ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਿਆ ਸੀ, ਸਭ ਤੋਂ ਪਹਿਲਾਂ ਹਮਲਾ ਕਰਿਆ ਸੀ ਜੀ ਸੰਢੌਰੇ। ਸੰਢੋਰਾ ਪੀਰ ਬੁੱਧੂ ਸ਼ਾਹ ਦੀ ਉਹ ਵੀ ਹੈ, ਤੁਸੀਂ ਇਹ ਦਿੱਤੇ ਸੀਗੇ ਸੰਢੋਰੇ ਦਾ ਉਹ ਸੀਗਾ ਉਹ ਜਿਹੜਾ ਬਾ ਉਸ ਟਾਈਮ ਦਾ ਮੁਗਲ ਬਾਦਸ਼ਾਹ, ਤਾਂ ਉਹਨੂੰ ਵੀ ਫਿਰ ਉੱਥੇ ਪਹਿਲਾਂ ਸੰਢੋਰਾ ਉਜਾੜਿਆ, ਫੇਰ ਸਮਾਣਾ। ਸਮਾਣੇ ਦੀਆਂ ਭੀੜੀਆਂ ਤੇ ਤੰਗ ਗਲੀਆਂ, ਗੇਟ ਲੱਗਦਾ ਸੀ ਸਾਰੇ ਸਮਾਣੇ ਨੂੰ ਬਿਲਕੁਲ ਬੰਦ ਕਰਕੇ ਮੁਗਲ ਪਠਾਨ ਅੰਦਰ ਬਹਿ ਗਏ ਸੀਗੇ। ਆਹ ਦੇਖੋ ਜੀ, ਖੁਦਾਈ ਵੀ ਕਰੀ ਹੋਈ ਆ ਉਰੇ। ਤੇ ਆਹ ਦੇਖੋ, ਆਹ ਕਿਸੇ ਨੇ ਇੱਟਾਂ ਧਰ ਕੇ ਰੋੜੇ ਇਕੱਠੇ ਕਰਕੇ ਜੰਗਾੜ ਜਾ। ਤੇ ਆਹ ਦੇਖੋ ਜੀ, ਕਾਫੀ ਕੁਛ ਅਜੇ ਬਚਿਆ ਹੋਇਆ ਹੈ, ਦੇਖ ਸਕਦੇ ਹੋ ਤਸਵੀਰਾਂ। ਤੇ ਇੱਧਰ ਸ਼ਹਿਰ ਆ ਗਿਆ ਜੀ। ਤੇ ਫਿਰ ਤੁਹਾਨੂੰ ਦੱਸਿਆ ਵੀ ਸਮਾਣਾ ਉਜਾੜਿਆ ਸੀ ਫਿਰ ਉਸ ਵਕਤ। ਵੀਡੀਓ ਸ਼ੇਅਰ ਵੀ ਕਰੀ ਜਾਓ ਦੱਬ ਕੇ, ਚੈਨਲ ਨਾਲ ਵੀ ਜੁੜ ਜਾਓ ਘੰਟੀ ਵਾਲਾ ਬਟਨ ਦੱਬ ਕੇ। KHOJ Khabar ਟੀਵੀ ਦੇ ਉੱਤੇ ਦੇਖ ਰਹੇ ਹੋ ਤੁਸੀਂ ਤਸਵੀਰਾਂ, ਸਮਾਣੇ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂਗੇ ਜੀ। ਤੇ ਹੁਣ ਇੱਧਰ ਦੀ ਆਹ ਗੇਟ ਰੱਖਿਆ ਹੋਇਆ ਮੰਦਰ ਦੀ, ਇੱਧਰ ਆ ਜਾਓ ਜੀ। ਆਹ ਦੇਖੋ, ਆਹ ਕੰਧ ਬਚੀ ਆ ਕੱਲੀ। ਆਹ ਦੇਖੋ ਜੀ, ਪਤਾ ਨਹੀਂ ਆਹ ਪੌੜੀਆਂ ਤਾਂ ਬਾਅਦ ਚ ਕਿਸੇ ਨੇ ਲਾਈਆਂ ਨੇ। ਤੇ ਆਹ ਦੇਖੋ ਜੀ, ਆਹ ਪਤਾ ਨਹੀਂ ਹੁਣ ਉਰੇ ਕੀ ਸਿਸਟਮ ਤੀ, ਕੋਈ ਦੱਸ ਸਕਦਾ? ਲਿਖਿਆ ਹੋਇਆ ਤਾਂ ਕੁਛ ਹੈ ਨਹੀਂਗਾ ਉਰੇ ਵੀ ਕੀ ਸੀਗਾ, ਪਰ ਹੁਣ ਅੱਕ ਹਰੇ ਹੋ ਗਏ ਕਹਿੰਦੇ ਨੇ ਜਿਵੇਂ। ਤੇ ਆਹ ਚੀਜ਼ ਕੀ ਹੈ, ਇਹ ਕੀ ਸੀਗਾ ਇਹ ਇਹ ਤਾਂ ਹੁਣ ਕੋਈ ਮੁਸਲਮਾਨ ਭਰਾ ਹੀ ਦੱਸ ਸਕਦਾ ਵੀ ਕੀ ਹੋ ਸਕਦਾ। ਇਹ ਲਿਖਿਆ ਹੋਇਆ ਸਾਨੂੰ ਕੁਛ ਨਜ਼ਰ ਨਹੀਂ ਆ ਰਿਹਾ, ਪਰ ਇੱਧਰਲੇ ਪਾਸੇ ਕੰਧ ਹੈ ਤੇ ਇੱਧਰ ਕੰਧ ਹੈ। ਤਸਵੀਰਾਂ ਦੇਖ ਰਹੇ ਹੋ ਕੀ ਗਈਆਂ, ਦੇਖ ਸਕਦੇ ਹੋ ਜੀ ਤਸਵੀਰਾਂ। ਕਿੰਨੇ ਕਿੰਨੇ ਆ ਕੇ ਰਾਜੇ ਬਾਗੇ ਉਰੇ, ਕਿੰਨਾ ਕੁਛ ਆ ਕੇ ਜਾਈ ਜਾਂਦਾ ਤੇ ਆਈ ਜਾਂਦਾ ਜਾਈ ਜਾਂਦਾ। ਅੰਗਰੇਜ਼ ਆ ਕੇ ਬਾਗੇ ਤੁਹਾਨੂੰ ਦੱਸਿਆ ਵੀ, ਪਰ ਅੱਜ ਬਰਾਨ ਬੇਵਾਦ ਕੋਈ ਉਰੇ ਆਉਂਦਾ ਨਹੀਂ। ਕੰਧਾਂ ਜੇ ਜਿਹੜੀਆਂ ਖੜੀਆਂ ਨੇ।